ਬਲਵਿੰਦਰ ਸਿੰਘ ਬਰਾੜ ਦੇ ਨਾਵਲ ਟੋਏ ਟਿੱਬੇ ਦਾ ਅਗਲਾ ਕਾਂਡ ਗਿਆਰਾਂ, ਭਾਗ ਦੂਜਾ। ਤੀਜੇ ਦਿਨ ਪਿਛਲੇ ਪਹਿਰ ਨਿੰਦਰ ਨੂੰ ਖੇਤ ਦਾ ਖਿਆਲ ਆਇਆ। ਮਾਂ ਨੂੰ ਦੱਸ ਕੇ ਉਹ ਮੋਟਰਸਾਈਕਲ ਲੈ ਕੇ ਖੇਤ ਗੇੜਾ ਮਾਰਨ ਚਲਾ ਗਿਆ। ਮੋਟਰ ਕੋਲੇ ਬੀਜੀ ਝੋਨੇ ਦੀ ਪਨੀਰੀ ਨੂੰ ਦੇਖਦਾ ਰਿਹਾ, ਆਸੇ-ਪਾਸੇ ਵੱਟਾਂ ਤੇ ਤੁਰ ਫਿਰ ਕੇ। ਅੱਜ ਦੀਪਾ ਮੋਟਰ ਚਲਾ ਕੇ ਪਨੀਰੀ ਨੂੰ ਪਾਣੀ ਨਾਲ ਭਰ ਗਿਆ ਸੀ। ਉਹ ਸੋਚਣ ਲੱਗਿਆ, ਹੋਰ ਵੀਹ ਪੱਚੀ ਦਿਨਾਂ ਨੂੰ ਪਨੀਰੀ ਤਿਆਰ ਹੋ ਜਾਵੇਗੀ, ਉਦੋਂ ਤੱਕ ਝੋਨਾ ਲੱਗਣਾ ਵੀ ਸ਼ੁਰੂ ਹੋ ਜਾਵੇਗਾ। ਉਹਨੇ ਆਸੇ-ਪਾਸੇ ਦੇ ਖੇਤਾਂ ਵੱਲ ਨਿਗਾਹ ਮਾਰੀ। ਉਹਨੂੰ ਹੋਰ ਕੋਈ ਦਿਖਾਈ ਨਾ ਦਿੱਤਾ, ਸਿਰਫ ਜੱਸੀ ਆਪਣੇ ਖੇਤ ਵਿੱਚ ਮੋਢੇ ਤੇ ਕਹੀ ਰੱਖੀ ਫਿਰਦਾ ਦਿਸਿਆ। ਉਹ ਪੱਠਿਆਂ ਵਾਸਤੇ ਬੀਜੀ ਜਵਾਰ ਦੇ ਚਾਰੇ ਪਾਸੇ ਗੇੜਾ ਲਾ ਕੇ ਜਵਾਰ ਦਾ ਰੰਗ ਢੰਗ ਦੇਖਣ ਲੱਗਿਆ। ਜਵਾਰ ਗੋਡੇ-ਗੋਡੇ ਹੋਈ ਖੜ੍ਹੀ ਸੀ। ਤੁਰਦਿਆਂ ਹੋਇਆਂ ਉਹਦੇ ਤੋਂ ਥੋੜ੍ਹੀ ਵਿੱਥ ਤੋਂ ਇੱਕ ਟਟੀਹਰੀ ਇੱਕਦਮ ਉੱਡੀ ਤੇ ਟਰਰ ਕਰਕੇ ਰੌਲਾ ਪਾਉਂਦੀ ਹੋਈ ਉਹਦੇ ਆਸੇ-ਪਾਸੇ ਚੱਕਰ ਕੱਟਣ ਲੱਗੀ। ਉਹ ਸਮਝ ਗਿਆ ਕਿ ਇੱਥੇ ਉਹਦੇ ਆਂਡੇ ਹੋਣਗੇ ਜਾਂ ਬੱਚੇ। ਫਿਰ ਉਹ ਮੋਟਰ ਕੋਲ ਆ ਕੇ ਟਾਹਲੀ ਦੀ ਛਾਵੇਂ ਵੱਟ ਤੇ ਬੈਠ ਗਿਆ। ਉਹਦੇ ਫੋਨ ਦੀ ਰਿੰਗ ਵੱਜੀ। ਉਹਨੇ ਦੇਖਿਆ ਜੱਸੀ ਦਾ ਫੋਨ ਸੀ। ਉਹਨੇ ਜੱਸੀ ਦੇ ਖੇਤ ਵੱਲ ਵੇਖਿਆ। ਜੱਸੀ ਕੰਨ ਨੂੰ ਫੋਨ ਲਾਈ ਖੜ੍ਹਾ ਸੀ ਤੇ ਉਹਦੇ ਵੱਲ ਹੀ ਦੇਖ ਰਿਹਾ ਸੀ। ਨਿੰਦਰ ਨੇ ਫੋਨ ਚੁੱਕਿਆ। ਉਹਦੇ ਹੈਲੋ ਕਹਿਣ ਤੋਂ ਪਹਿਲਾਂ ਹੀ ਜੱਸੀ ਬੋਲਿਆ, ਇੱਥੇ ਬੈਠਾ ਕੀ ਕਰਦਾ ਇਕੱਲਾ? ਤੂੰ ਉਰਾਂ ਆ ਮੇਰੇ ਕੋਲ। ਕਿਉਂ, ਤੇਰੇ ਕੋਲ ਕੀ ਆ? ਨਿੰਦਰ ਨੇ ਪੁੱਛਿਆ। ਓਏ ਮੇਰੇ ਕੋਲ ਦਵਾਈ ਆ ਤੇਰੇ ਦੁੱਖ ਦੂਰ ਕਰਨ ਦੀ, ਜੱਸੀ ਬੋਲਿਆ। ਮੈਂ ਕਾਹਦਾ ਦੁਖੀ ਹਾਂ? ਮੈਨੂੰ ਕਾਹਦਾ ਦੁੱਖ ਹੈ? ਤੈਨੂੰ ਐਵੇਂ ਲੱਗਦਾ। ਨਿੰਦਰ ਬਣਾਉਟੀ ਜਿਹਾ ਮੁਸਕਰਾਇਆ। ਉਹ ਮੈਨੂੰ ਪਤਾ ਭਰਜਾਈ ਪੇਕੀ ਐ ਤੇ ਤੂੰ ਭਰਜਾਈ ਬਿਨਾਂ ਉਧਰਿਆ ਫਿਰਦਾ। ਯਾਰ ਯਾਰਾਂ ਦਾ ਖਿਆਲ ਨਹੀਂ ਰੱਖਣਗੇ ਤਾਂ ਹੋਰ ਕੌਣ ਰੱਖੂ? ਆ ਜਾ ਸ਼ੇਰ ਬਣ ਕੇ, ਜੱਸੀ ਨੇ ਆਖਿਆ। ਠੀਕ ਆ, ਮੈਂ ਆਉਣਾ, ਨਿੰਦਰ ਨੇ ਅਧਮੰਨੇ ਜਿਹੇ ਮਨ ਨਾਲ ਆਖਿਆ। ਉਹ ਦੁਚਿੱਤੀ ਵਿੱਚ ਸੀ ਕਿ ਜੱਸੀ ਕੋਲ ਜਾਵੇ ਕਿ ਨਾ ਜਾਵੇ। ਜੱਸੀ ਉਹਨੂੰ ਜਸਮੀਤ ਬਾਰੇ ਪੁੱਛੇਗਾ, ਉਹ ਕੀ ਜਵਾਬ ਦੇਵੇਗਾ? ਉਂਝ ਗੱਲ ਤਾਂ ਉਹਨੂੰ ਪਤਾ ਲੱਗ ਹੀ ਗਈ ਹੋਵੇਗੀ, ਸਾਰੇ ਪਿੰਡ ਨੂੰ ਪਤਾ ਹੈ, ਤਾਂ ਉਹਨੂੰ ਕਿਉਂ ਨਾ ਪਤਾ ਹੋਵੇਗੀ? ਉਹਦਾ ਘਰ ਤਾਂ ਜਮਾਂ ਸਾਹਮਣੇ ਹੈ, ਉਹਨੂੰ ਤਾਂ ਇਹ ਵੀ ਪਤਾ ਹੈ ਕਿ ਜਸਮੀਤ ਇੱਥੇ ਨਹੀਂ। ਖੈਰ ਜੱਸੀ ਤਾਂ ਪੱਕਾ ਯਾਰ ਹੈ, ਉਹ ਤਾਂ ਉਹਦੇ ਬਹੁਤ ਸਾਰੇ ਰਾਜ਼ ਜਾਣਦਾ ਹੈ, ਉਹਦੇ ਤੋਂ ਇਹ ਗੱਲ ਲੁਕਾ ਕੇ ਰੱਖਣਾ ਠੀਕ ਨਹੀਂ। ਨਿੰਦਰ ਇਸ ਉਧੇੜ ਬੁਣ ਵਿੱਚ ਪਿਆ ਮੋਟਰਸਾਈਕਲ ਲੈ ਕੇ ਜੱਸੀ ਕੋਲ ਉੱਠ ਗਿਆ। ਉਹਨੇ ਪਈ ਦੇ ਕਿਨਾਰੇ ਮੋਟਰਸਾਈਕਲ ਖੜ੍ਹਾ ਕੀਤਾ। ਸਾਹਮਣੇ ਕਿੱਲੇ ਕੁ ਦੀ ਵਿੱਥ ਤੇ ਜੱਸੀ ਦੀ ਮੋਟਰ ਸੀ। ਉੱਥੇ ਜੱਸੀ ਖੜ੍ਹਾ ਉਹਦੇ ਵੱਲ ਵੇਖਦਾ ਉਹਨੂੰ ਉਡੀਕ ਰਿਹਾ ਸੀ। ਉਹ ਨੇੜੇ ਅੱਪੜਿਆ ਤਾਂ ਜੱਸੀ ਬੋਲਿਆ, ਓਏ ਆ ਜਾ ਆ ਜਾ, ਤੇਰਾ ਮੂਡ ਮੈਂ ਠੀਕ ਕਰਦਾ। ਉਹ ਤੂੰ ਕੀ ਕਰਦਾ ਅੱਜ ਇੱਥੇ? ਨਿੰਦਰ ਨੇ ਰਸਮੀ ਤੌਰ ਤੇ ਪੁੱਛਿਆ। ਉਹ ਬੱਸ ਵੱਟਾਂ ਘੜਦਾ ਸੀ, ਜੱਸੀ ਨੇ ਜਵਾਬ ਦਿੱਤਾ। ਫਿਰ ਬੋਲਿਆ, ਤੂੰ ਬੈਠ, ਮੈਂ ਕਰਦਾ ਕੋਈ ਇੰਤਜ਼ਾਮ।
ਨਿੰਦਰ ਉੱਥੇ ਟਾਹਲੀ ਥੱਲੇ ਪਈ ਟੁੱਟੀ ਜਿਹੀ ਮੰਜੀ ਤੇ ਬੈਠ ਗਿਆ। ਜੱਸੀ ਮੱਕੀ ਦੇ ਕਿਆਰੇ ਵਿੱਚ ਵੜ ਗਿਆ। ਮੋਢੇ ਮੋਢੇ ਜਿੱਡੀ ਉੱਚੀ ਮੱਕੀ ਵਿੱਚ ਇੱਕ ਥਾਂ ਤੇ ਜ਼ਮੀਨ ਵਿੱਚ ਦੱਬੀ ਘਰ ਦੀ ਕੱਢੀ ਸ਼ਰਾਬ ਦੀ ਬੋਤਲ ਕੱਢ ਲਿਆਇਆ। ਮਿੱਟੀ ਨਾਲ ਲਿਬੜੀ ਬੋਤਲ ਨੂੰ ਮੋਟਰ ਦੇ ਚੁਬੱਚੇ ਵਿੱਚ ਖੜ੍ਹੇ ਪਾਣੀ ਨਾਲ ਧੋਤਾ। ਸਟੀਲ ਦੇ ਟਿਫਨ ਵਾਲੇ ਖਾਲੀ ਡੱਬੇ ਧੋ ਕੇ ਲੈ ਆਇਆ। ਪਾਣੀ ਵਾਲੀ ਕੈਨੀ ਚੁੱਕ ਮੰਜੀ ਦੇ ਨੇੜੇ ਕਰ ਲਈ ਤੇ ਨਿੰਦਰ ਦੇ ਮੂਹਰੇ ਭੁੰਜੇ ਬੈਠ ਗਿਆ। ਜੱਸੀ ਮੁਸਕਰਾ ਕੇ ਬੋਲਿਆ, ਓਏ ਆ ਜਾ, ਤੇਰਾ ਮੂੰਹ ਕੌੜਾ ਕਰਾਵਾਂ। ਆ ਮੂੰਹ ਕੌੜਾ ਕੀ ਕਰਾਏਂਗਾ, ਇੱਥੇ ਤਾਂ ਜ਼ਿੰਦਗੀ ਕੌੜੀ ਹੋਈ ਪਈ ਆ। ਨਿੰਦਰ ਬੋਲਿਆ, ਆ ਤੇਰੀ ਜ਼ਿੰਦਗੀ ਦੀ ਕੜੱਤਣ ਵੀ ਕੱਢ ਦਿੰਨੇ ਆ। ਜੱਸੀ ਬੋਤਲ ਵਿੱਚੋਂ ਡੱਬਿਆਂ ਵਿੱਚ ਸ਼ਰਾਬ ਪਾਉਣ ਲੱਗਿਆ। ਮੈਨੂੰ ਤਾਂ ਬਸ ਆ ਥੋੜ੍ਹੀ ਜਿਹੀ ਪਾਈਂ, ਨਿੰਦਰ ਨੇ ਆਖਿਆ। ਉਹ ਕਦੇ ਕਦਾਈਂ ਪੀਂਦਾ ਸੀ, ਉਹਨੂੰ ਜ਼ਿਆਦਾ ਪੀਣ ਦੀ ਆਦਤ ਨਹੀਂ ਸੀ। ਉਹ ਤੇਰੀ ਅੰਦਰਲੀ ਕੜੱਤਣ ਨੂੰ ਇਹੀ ਤਾਂ ਬਾਹਰ ਕੱਢੂ। ਇਹ ਕਹਿ ਕੇ ਜੱਸੀ ਨੇ ਡੱਬਿਆਂ ਵਿੱਚ ਥੋੜ੍ਹੀ ਥੋੜ੍ਹੀ ਸ਼ਰਾਬ ਪਾਈ, ਫਿਰ ਕੈਨੀ ਵਿੱਚੋਂ ਪਾਣੀ ਪਾਇਆ, ਫਿਰ ਬੋਲਿਆ, ਉਹ ਲੈ ਰੱਬ ਦਾ ਨਾਂ ਤੇ ਖਿੱਚ ਜਾ, ਠਹਿਰ ਜਾ ਕੇ ਨਾ ਮੈਨੂੰ ਵੀ ਭੁੰਜੇ ਆਸਣ ਲਾਉਣ ਦੇ। ਇਹ ਕਹਿ ਕੇ ਨਿੰਦਰ ਨੇ ਖੜ੍ਹਾ ਹੋ ਕੇ ਮੰਜੀ ਪਰੇ ਧੱਕ ਦਿੱਤੀ ਤੇ ਉਹ ਵੀ ਜੱਸੀ ਦੇ ਸਾਹਮਣੇ ਭੁੰਜੇ ਬੈਠ ਗਿਆ। ਨਿੰਦਰ ਨੇ ਡੱਬਾ ਮੂੰਹ ਨੂੰ ਲਾ ਲਿਆ। ਕੌੜੀ ਹੋਣ ਕਰਕੇ ਭੈੜਾ ਜਿਹਾ ਮੂੰਹ ਬਣਾਇਆ। ਜੱਸੀ ਆਸੇ-ਪਾਸੇ ਨਜ਼ਰ ਮਾਰਦਾ ਹੋਇਆ ਮੁਸਕਰਾ ਕੇ ਬੋਲਿਆ, ਮੈਂ ਇਹਦੇ ਨਾਲ ਤੈਨੂੰ ਕੁਝ ਨਹੀਂ ਖਵਾ ਸਕਦਾ। ਮੱਕੀ ਦੇ ਪੱਤੇ ਚੱਬਣੇ ਤਾਂ ਚੱਬ ਲੈ, ਛੱਲੀਆਂ ਤਾਂ ਹਾਲੇ ਲੱਗੀਆਂ ਨਹੀਂ। ਨਿੰਦਰ ਬੋਲਿਆ, ਇਹ ਇੰਨੀ ਵੀ ਕੌੜੀ ਨਹੀਂ ਜਿੰਨੀ ਕੌੜੀ ਤੇਰੀ ਜ਼ਿੰਦਗੀ ਹੈ। ਇਹੋ ਕਹਿਣਾ ਚਾਹੁੰਦਾ ਹੈ ਨਾ ਤੂੰ? ਜੱਸੀ ਨੇ ਮੁਸਕਰਾ ਕੇ ਨਿੰਦਰ ਦੇ ਮੂੰਹ ਦੀ ਗੱਲ ਪੂਰੀ ਕੀਤੀ। ਫਿਰ ਉਹ ਇੱਕਦਮ ਗੰਭੀਰ ਹੋ ਗਿਆ। ਖੰਗੂਰਾ ਮਾਰ ਕੇ ਗਲਾ ਸਾਫ਼ ਕੀਤਾ ਤੇ ਨਿੰਦਰ ਨੂੰ ਪੁੱਛਣ ਲੱਗਿਆ, ਨਿੰਦਰ ਤੂੰ ਤਾਂ ਮੇਰਾ ਯਾਰ ਹੈ ਨਾ, ਇੱਕ ਗੱਲ ਦੱਸ। ਪੁੱਛ। ਨਿੰਦਰ ਬੋਲਿਆ, ਭਰਜਾਈ ਦੀ ਜਿਹੜੀ ਗੱਲ ਪਿੰਡ 'ਚ ਉੱਡੀ ਫਿਰਦੀ ਆ ਉਹ ਸੱਚੀ ਹੈ ਕਿ ਝੂਠੀ? ਜੱਸੀ ਨੇ ਪੁੱਛਿਆ। ਕਿਹੜੀ ਗੱਲ? ਨਿੰਦਰ ਨੇ ਜਾਣ ਬੁੱਝ ਕੇ ਅਣਜਾਣ ਬਣਦਿਆਂ ਅੱਗੋਂ ਪੁੱਛਿਆ। ਓਏ ਆਹ ਗੱਲ ਉੱਡੀ ਫਿਰਦੀ ਹੈ ਪਿੰਡ 'ਚ ਕਿ ਭਰਜਾਈ ਜੱਟਾਂ ਦੀ ਕੁੜੀ ਨਹੀਂ, ਕਿਸੇ ਹੋਰ ਜਾਤ ਦੀ ਹੈ। ਇਹ ਗੱਲ ਆ ਕਿੰਨੀ ਕੁ ਸੱਚ ਆ? ਜੱਸੀ ਬੋਲਿਆ, ਉਹ ਕੀ ਦੱਸਾਂ ਯਾਰ, ਜਿਵੇਂ ਕਹਿੰਦੇ ਆ ਨਾ ਆਪਦਾ ਝੱਗਾ ਚੁੱਕਿਆ ਆਪਦਾ ਹੀ ਢਿੱਡ ਨੰਗਾ ਹੁੰਦਾ। ਜੋ ਤੂੰ ਸੁਣਿਆ ਸਭ ਸੱਚ ਹੈ, ਪਰ ਤੂੰ ਮੈਨੂੰ ਦੱਸ ਮੈਂ ਕਿੱਧਰ ਜਾਵਾਂ, ਮੈਂ ਕੀ ਕਰਾਂ? ਨਿੰਦਰ ਬੋਲਿਆ, ਓਏ ਇਹਦੇ ਬਾਰੇ ਵੀ ਸੋਚਦੇ ਹਾਂ ਕੁਛ, ਪਹਿਲਾਂ ਘੁੱਟ ਘੁੱਟ ਹੋਰ ਲਾ ਲਈਏ। ਇਹ ਕਹਿ ਕੇ ਜੱਸੀ ਡੱਬਿਆਂ ਵਿੱਚ ਹੋਰ ਸ਼ਰਾਬ ਪਾਉਣ ਲੱਗਿਆ। ਨਿੰਦਰ ਕਹਿਣ ਲੱਗਿਆ, ਮੈਂ ਤਾਂ ਬਸ ਤੇਜ਼ ਬਾਹਲੀ ਆ, ਮੈਂ ਕਦੇ ਬਾਹਲੀ ਪੀਤੀ ਨਹੀਂ। ਓਏ ਕੁਛ ਨਹੀਂ ਹੁੰਦਾ, ਮਾੜੀ ਜਿਹੀ ਹੋਰ ਲਾ ਲੈ। ਜੱਸੀ ਨੇ ਥੋੜ੍ਹੀ ਥੋੜ੍ਹੀ ਹੋਰ ਪਾ ਦਿੱਤੀ। ਨਿੰਦਰ ਵੱਲ ਡੱਬਾ ਵਧਾਉਂਦਾ ਹੋਇਆ ਬੋਲਿਆ, ਇਹਦਾ ਮਤਲਬ ਹੈ ਵਿਚੋਲਾ ਸਾਲਾ ਠੱਗੀ ਮਾਰ ਗਿਆ। ਇਉਂ ਕਰਦੇ ਹਾਂ ਆਪਾਂ ਜਾਵਾਂਗੇ ਵਿਚੋਲੇ ਕੋਲ, ਉਹਦੀ ਦਾੜ੍ਹੀ ਲਵਾਂਗੇ ਫੜ ਤੇ ਉਹਨੂੰ ਛਿਤਰੌਲ ਫੇਰਾਂਗੇ ਤੇ ਨਾਲੇ ਉਹਦਾ ਕੁੱਟ ਖਾਂਦੇ ਦਾ ਵੀਡੀਓ ਬਣਾ ਕੇ ਨਾ ਵਾਇਰਲ ਕਰਾਂਗੇ, ਉਹ ਵੀ ਯਾਦ ਰੱਖੂਗਾ।
ਜਾ ਯਾਰ ਜੱਸੀ, ਤੂੰ ਤਾਂ ਸਿਆਣਾ ਹੀ ਬਾਹਲਾ ਹੁੰਦਾ ਸੀ, ਤੂੰ ਕਮਲੀਆਂ ਗੱਲਾਂ ਕਿਉਂ ਕਰਨ ਲੱਗ ਪਿਆ? ਲੱਗਦਾ ਤੈਨੂੰ ਚੜ੍ਹ ਗਈ। ਨਿੰਦਰ ਨੇ ਆਖਿਆ। ਕਿਉਂ, ਮੈਂ ਕੋਈ ਮਾੜੀ ਗੱਲ ਕਰਤੀ? ਜੱਸੀ ਨੇ ਪੁੱਛਿਆ। ਆਹੋ, ਪਹਿਲੀ ਗੱਲ ਤਾਂ ਇਹ ਹੈ ਕਿ ਵਿਚੋਲੇ ਦੀ ਗਲਤੀ ਹੋਵੇ ਜਾਂ ਨਾ ਹੋਵੇ, ਤੇਰਾ ਇਹ ਵੀਡੀਓ ਵਾਲਾ ਆਈਡੀਆ ਆਪਾਂ ਨੂੰ ਅੰਦਰ ਜ਼ਰੂਰ ਕਰਾ ਦੂ। ਦੂਜੀ ਗੱਲ, ਆਪਾਂ ਵਿਚੋਲੇ ਨੂੰ ਜਾਨੋਂ ਵੀ ਮਾਰ ਦਈਏ, ਇਹ ਮਸਲਾ ਫੇਰ ਵੀ ਹੱਲ ਨਹੀਂ ਹੋਣਾ। ਮੈਂ ਵਿਚੋਲੇ ਨਾਲ ਵੀ ਗੱਲ ਕਰਕੇ ਦੇਖ ਲਈ, ਵਿਚੋਲੇ ਨੇ ਤਾਂ ਪਹਿਲਾਂ ਆਖਿਆ ਸੀ ਭਾਈ ਆਪਦਾ ਪਤਾ ਸ਼ਤਾ ਕਰ ਲਓ। ਮੈਂ ਪਤਾ ਕੀਤਾ ਵੀ, ਜਿੰਨਾ ਕੁ ਲੋਕ ਕਰਦੇ ਆ ਉਸ ਤੋਂ ਵੀ ਭੋਰਾ ਵੱਧ ਹੀ ਇਨਕੁਆਇਰੀ ਕੀਤੀ ਹੋਣੀ ਆ। ਫੇਰ ਵੀ ਮੈਂ ਫੁੱਦੂ ਬਣ ਗਿਆ। ਕੀ ਕਰੂਗਾ ਪਾਂਡੂ ਜੇ ਕਿਸਮਤ ਹੋਵੇ ਗਾਂਡੂ। ਕਿਸੇ ਨੂੰ ਦੱਸਦਿਆਂ ਵੀ ਸ਼ਰਮ ਆਉਂਦੀ ਹੈ। ਹਰ ਕੋਈ ਮੂੰਹ ਚੱਕ ਕੇ ਕਹਿ ਦਿੰਦਾ ਪਹਿਲਾਂ ਤੂੰ ਉਹਨਾਂ ਦਾ ਪਤਾ ਨਹੀਂ ਕੀਤਾ ਸੀ। ਉਹ ਬੰਦੇ ਜਿਨ੍ਹਾਂ ਦੇ ਲਾਣੇ 'ਚ ਅੱਖਾਂ ਮੀਚ ਕੇ ਰਿਸ਼ਤੇ ਹੁੰਦੇ ਰਹੇ ਆ, ਉਹ ਵੀ ਇਹ ਗੱਲ ਕਹਿੰਦੇ ਫਿਰਦੇ ਆ, ਇਹਨਾਂ ਵਰਗਾ ਬੇਵਕੂਫ ਤਾਂ ਕੋਈ ਨਹੀਂ ਜਿਹੜਾ ਬਿਨਾਂ ਪੁੱਛ ਪੜਤਾਲ ਤੋਂ ਰਿਸ਼ਤਾ ਲੈ ਲੂ। ਨਿੰਦਰ ਧਰਤੀ ਵਿੱਚ ਨਜ਼ਰਾਂ ਗੱਡੀ ਬੋਲ ਰਿਹਾ ਸੀ। ਗੱਲ ਮੁਕਾ ਕੇ ਉਹਨੇ ਹੱਥ ਵਿਚਲਾ ਡੱਬਾ ਮੂੰਹ ਨੂੰ ਲਾ ਲਿਆ। ਤੇ ਫੇਰ ਆਪਾਂ ਇੱਕ ਪਾਸਾ ਕਰ ਦਿੰਨੇ ਆ, ਤੇਰੇ ਸਹੁਰਿਆਂ ਨੂੰ ਕਹਿ ਦਿੰਨੇ ਆ ਲੈ ਜਾਓ ਆਪਦੀ ਟਿੰਡ ਫੌੜੀ ਚੱਕ ਕੇ, ਨਾ ਸਾਨੂੰ ਤੁਹਾਡੀ ਕੁੜੀ ਚਾਹੀਦੀ ਹੈ ਤੇ ਨਾ ਇਹ ਸਮਾਨ। ਬਾਕੀ ਆਪਦਾ ਟੂਮ ਛੱਲੇ ਦਾ ਤੇ ਖਰਚੇ ਖੁਰਚੇ ਦਾ ਉਹ ਵੀ ਹਿਸਾਬ ਕਰ ਲਓ। ਜੱਸੀ ਨੇ ਸਲਾਹ ਦਿੱਤੀ। ਇਹ ਗੱਲ ਤਾਂ ਮੈਂ ਪਹਿਲਾਂ ਹੀ ਵਿਚੋਲੇ ਨੂੰ ਆਖਤੀ ਤੇ ਜਸਮੀਤ ਦੇ ਮਾਮੇ ਨੂੰ ਵੀ ਫੋਨ ਤੇ ਆਖਤੀ, ਪਰ ਮੇਰਾ ਸਹੁਰਾ ਨਾਲੇ ਕੰਜਰ ਨਾਲੇ ਅੜਬ ਹੈ, ਉਹ ਨਹੀਂ ਮੰਨਦਾ। ਉਹਨੇ ਪਹਿਲਾਂ ਕੰਜਰਾਂ ਵਾਲੇ ਕੰਮ ਕੀਤੇ ਆ, ਫਿਰ ਆਪਦੀਆਂ ਗਲਤੀਆਂ ਆਪਦੇ ਗੁਨਾਹ ਮੇਰੇ ਸਿਰ ਮੜ੍ਹ ਤੇ ਝੂਠ ਬੋਲ ਕੇ। ਪਰ ਮੈਂ ਵੀ ਇੱਕ ਗੱਲ ਪੱਕੀ ਧਾਰ ਲਈ ਹੈ, ਭਾਵੇਂ ਕੁਛ ਹੋ ਜੇ ਰੱਖਣਾ ਮੈਂ ਵੀ ਨਹੀਂ ਉਸ ਕੰਜਰ ਦੀ ਕੁੜੀ ਨੂੰ। ਨਿੰਦਰ ਗੁੱਸੇ ਤੇ ਨਫ਼ਰਤ ਨਾਲ ਬੋਲਿਆ। ਇਹ ਗੱਲ ਜਮਾਂ ਠੀਕ ਹੈ ਤੇਰੀ, ਮੇਰੀ ਜਿੱਥੇ ਲੋੜ ਪਈ ਨਾ ਆਵਾਜ਼ ਮਾਰ ਲਈਂ ਜਾਂ ਇੱਕ ਫੋਨ ਕਰਦੀਂ, ਮੈਂ ਤੇਰੇ ਨਾਲ ਹਾਂ। ਜੱਸੀ ਨੇ ਹਿੱਕ ਥਾਪੜ ਕੇ ਆਖਿਆ। ਨਿੰਦਰ ਬੋਲਿਆ, ਤੂੰ ਤਾਂ ਪਹਿਲਾਂ ਹੀ ਮੇਰੇ ਤੇ ਬੜੇ ਅਹਿਸਾਨ ਕੀਤੇ ਆ ਯਾਰ, ਤੇਰਾ ਦੇਣਾ ਕਿੱਥੇ ਕਿੱਥੇ ਦੇਊਂਗਾ। ਇਹ ਗੱਲ ਝੂਠੀ, ਯਾਰੀ ਦਾ ਕੋਈ ਅਹਿਸਾਨ ਨਹੀਂ ਹੁੰਦਾ, ਯਾਰੀ ਬਸ ਯਾਰੀ ਹੁੰਦੀ ਆ। ਜੱਸੀ ਬੋਲਿਆ। ਜੱਸੀ, ਇੱਕ ਗੱਲ ਦੱਸ ਮੈਨੂੰ, ਜੇ ਇੱਕ ਪਾਸਾ ਹੋ ਵੀ ਜਾਂਦਾ, ਮੇਰਾ ਖਹਿੜਾ ਛੁੱਟ ਵੀ ਜਾਂਦਾ ਉਹਨਾਂ ਤੋਂ, ਪਰ ਜਿਹੜੀ ਬਦਨਾਮੀ ਹੋ ਗਈ, ਇੱਜ਼ਤ ਗਈ, ਉਹ ਤਾਂ ਨਹੀਂ ਮੁੜ ਕੇ ਆ ਸਕਦੀ। ਨਿੰਦਰ ਨੇ ਲੰਮਾ ਸਾਹ ਭਰਿਆ। ਓਏ ਬੱਚਾ ਬਣਿਆ ਇੱਜ਼ਤ ਦਾ, ਮੈਨੂੰ ਇੱਕ ਗੱਲ ਦੱਸ, ਹੁਣ ਤੂੰ ਇੰਨੀ ਨਮੋਸ਼ੀ ਕਿਉਂ ਮੰਨੀ ਖੜਾ? ਤੂੰ ਭੁੱਲ ਗਿਆ ਉਹਨੂੰ ਜਿਹਦੇ ਨਾਲ ਪਹਿਲਾਂ ਵਿਆਹ ਕਰਾਉਣ ਨੂੰ ਫਿਰਦਾ ਸੀ? ਉਹ ਵੀ ਤਾਂ ਮਜ਼੍ਹਬੀਆਂ ਦੀ ਕੁੜੀ ਸੀ। ਜੱਸੀ ਦਾੜ੍ਹੀ ਖੁਰਕਦਾ ਬੋਲਿਆ। ਜੱਸੀ ਦੀ ਗੱਲ ਸੁਣ ਕੇ ਨਿੰਦਰ ਦੀਆਂ ਅੱਖਾਂ ਮੂਹਰੇ ਠੋਡੀ ਉੱਤੇ ਟੋਏ ਵਾਲਾ ਚਿਹਰਾ ਮੰਡਰਾਉਣ ਲੱਗਿਆ। ਫਿਰ ਉਹ ਜੱਸੀ ਨੂੰ ਕਹਿਣ ਲੱਗਿਆ, ਉਹ ਗੱਲ ਹੋਰ ਸੀ, ਉਹਦੇ 'ਚ ਮੇਰੀ ਆਪਣੀ ਮਰਜ਼ੀ ਸ਼ਾਮਲ ਸੀ। ਮੈਨੂੰ ਪਹਿਲਾਂ ਪਤਾ ਸੀ ਉਹਦੇ ਬਾਰੇ ਕਿ ਉਹ ਕਿਹਦੀ ਕੁੜੀ ਆ, ਫਿਰ ਵੀ ਮੈਨੂੰ ਉਹਦੇ ਨਾਲ ਇਸ਼ਕ ਹੋ ਗਿਆ ਸੀ। ਨਾਲੇ ਜਿਵੇਂ ਕਹਿੰਦੇ ਆ, ਇਸ਼ਕ ਤੇ ਜੰਗ 'ਚ ਸਭ ਕੁਝ ਜਾਇਜ਼ ਹੁੰਦਾ ਹੈ, ਪਰ ਇੱਥੇ ਮੇਰੇ ਨਾਲ ਧੋਖਾ ਹੋਇਆ, ਮੈਨੂੰ ਬੇਵਕੂਫ ਬਣਾਇਆ ਗਿਆ ਜਾਂ ਮੈਂ ਬੇਵਕੂਫ ਬਣ ਗਿਆ। ਜਦੋਂ ਬੰਦੇ ਨੂੰ ਸ਼ਰੇਆਮ ਬੇਵਕੂਫ ਬਣ ਜਾਣ ਦਾ ਪਤਾ ਲੱਗਦਾ ਨਾ, ਤਾਂ ਕਿੰਨਾ ਸ਼ਰਮਸਾਰ ਹੁੰਦਾ ਉਹ ਹੀ ਜਾਣਦਾ। ਧਰਤੀ ਵੇਹਲ ਨਹੀਂ ਦਿੰਦੀ। ਭਾਵੇਂ ਤੇਰੀ ਮਰਜ਼ੀ ਸ਼ਾਮਲ ਸੀ ਉਹਦੇ 'ਚ, ਪਰ ਇੱਜ਼ਤ ਨੂੰ ਤਾਂ ਫਿਰ ਵੀ ਐਡਾ ਵੱਡਾ ਕਲੰਕ ਹੀ ਲੱਗਣਾ ਸੀ। ਜੱਸੀ ਬੋਲਿਆ। ਹਾਂ, ਪਰ ਉਦੋਂ ਮੈਂ ਕੁਝ ਚਿਰ ਵਾਸਤੇ ਇਸ਼ਕ 'ਚ ਅੰਨ੍ਹਾ ਹੋ ਗਿਆ ਸੀ। ਹੁਣ ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਵਾਰ-ਵਾਰ ਮੇਰੇ ਪਿਓ ਦੀ ਲਾਸ਼ ਮੇਰੀਆਂ ਅੱਖਾਂ ਮੂਹਰੇ ਆ ਜਾਂਦੀ ਹੈ। ਉਹਦੀ ਲਾਸ਼ ਮੈਨੂੰ ਮੂਹਰੇ ਪਈ ਦਿਸਦੀ ਆ। ਉਹਦੇ ਆਖਰੀ ਬੋਲ ਮੈਨੂੰ ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਟਿਕਣ ਨਹੀਂ ਦਿੰਦੇ। ਉਹਦੇ ਬੋਲ ਮੇਰੇ ਕੰਨਾਂ 'ਚ ਵੱਜਦੇ ਆ ਕਿ ਮੈਨੂੰ ਮੇਰੀ ਗੰਦੀ ਔਲਾਦ ਨੇ ਜਿਉਣ ਜੋਗਾ ਨਹੀਂ ਛੱਡਿਆ। ਛੋਟੇ ਨੇ ਤਾਂ ਜਿਹੜੇ ਚੰਨ ਚੜ੍ਹਾਏ ਸੀ ਸੋ ਚੜ੍ਹਾਏ ਸੀ, ਪਰ ਨਿੰਦਰਾ ਤੂੰ ਆਹ ਕੀ ਕਰਤੂਤ ਕਰਦਾ? ਤੂੰ ਜਾਣਾ ਤਾਂ ਮੇਰੀ ਲਾਸ਼ ਉੱਤੋਂ ਦੀ ਟੱਪ ਕੇ ਜਾਈਂ। ਰੱਬ ਇਹੋ ਜਿਹੀ ਮਾੜੀ ਔਲਾਦ ਕਿਸੇ ਨੂੰ ਨਾ ਦੇਵੇ। ਕੁਝ ਚਿਰ ਖਾਮੋਸ਼ੀ ਛਾਈ ਰਹੀ। ਫਿਰ ਜੱਸੀ ਨੇ ਖਾਮੋਸ਼ੀ ਤੋੜੀ। ਓਏ ਚਾਚਾ ਵੀ ਅਣਖੀ ਬੰਦਾ ਸੀ, ਐਵੇਂ ਤਾਂ ਨਹੀਂ ਕੋਈ ਆਪਣੀ ਜ਼ਿੰਦਗੀ ਆਪ ਮੁਕਾ ਲੈਂਦਾ। ਉਹਨੂੰ ਇੱਜ਼ਤ ਜਾਨ ਨਾਲੋਂ ਵੱਧ ਪਿਆਰੀ ਸੀ। ਪਰ ਗੱਲ ਤਾਂ ਫਿਰ ਮੁੜ ਘੁੜ ਕੇ ਉੱਥੇ ਹੀ ਆ ਗਈ, ਜਿਹੜੀ ਇੱਜ਼ਤ ਪਿੱਛੇ ਮੇਰੇ ਪਿਓ ਨੇ ਜਾਨ ਗਵਾਈ, ਇੱਜ਼ਤ ਨੂੰ ਉਹੀ ਦਾਗ ਫਿਰ ਲੱਗ ਗਿਆ। ਉਦੋਂ ਤਾਂ ਜੱਸੀ ਤੂੰ ਗੱਲ ਸੰਭਾਲ ਲਈ ਸੀ, ਗੱਲ ਬਾਹਰ ਨਹੀਂ ਗਈ। ਹੁਣ ਤਾਂ ਚਾਰੇ ਪਾਸੇ ਗੱਲ ਧੁੰਮ ਗਈ। ਨਿੰਦਰ ਬੋਲਿਆ। ਉਹ ਤਾਂ ਕੁਦਰਤੀ ਮੌਕੇ ਤੇ ਮੈਨੂੰ ਗੱਲ ਔੜ ਗਈ, ਰੱਬ ਨੇ ਮਿਹਰ ਕੀਤੀ, ਮੌਕਾ ਸੰਭਲ ਗਿਆ। ਨਹੀਂ ਗੱਲ ਤਾਂ ਉਹ ਵੀ ਬਹੁਤ ਖਰਾਬ ਹੀ ਹੋ ਗਈ ਸੀ। ਉਹ ਬੀਂਬੜਾਂ ਦਾ ਦੇਖ ਲੈ ਕਿੰਨਾ ਕੰਮ ਖਰਾਬ ਹੋ ਗਿਆ। ਉਹਨਾਂ ਦਾ ਤਾਂ ਸਾਰਾ ਟੱਬਰ ਹੀ ਬਰਬਾਦ ਹੋ ਗਿਆ। ਉਹ ਦੋਵੇਂ ਪਿਓ ਪੁੱਤ ਜੇਲ੍ਹ 'ਚ ਬੈਠੇ ਆ ਹੁਣ, ਪਰ ਨਿਕਲੇ ਉਹ ਵੀ ਅਣਖੀ ਬੰਦੇ। ਉਹਨਾਂ ਨੇ ਇੱਜ਼ਤ ਨੂੰ ਲੱਗਿਆ ਦਾਗ ਖੂਨ ਨਾਲ ਧੋਤਾ। ਜੱਸੀ ਨੇ ਆਖਿਆ। ਨਿੰਦਰ ਨੂੰ ਸੱਥ ਵਿੱਚ ਦੇਖੇ ਉਸ ਖੂਨ ਖਰਾਬੇ ਦਾ ਦ੍ਰਿਸ਼ ਯਾਦ ਆ ਗਿਆ। ਉਹਨੇ ਹੁੰਗਾਰਾ ਭਰਿਆ। ਹਾਂ, ਹੋਰ ਲਾਈਏ ਮਾੜੀ ਜਿਹੀ, ਲਿਆ ਫੜਾ ਉਰਾਂ ਡੱਬਾ। ਜੱਸੀ ਨੇ ਡੱਬੇ ਵੱਲ ਇਸ਼ਾਰਾ ਕਰਕੇ ਆਖਿਆ, ਨਹੀਂ ਮੈਂ ਤਾਂ ਬਸ, ਤੂੰ ਹੋਰ ਲਾਉਣੀ ਹੈ ਤਾਂ ਲਾ ਲੈ। ਨਿੰਦਰ ਨੇ ਡੱਬਾ ਹੋਰ ਪਰੇ ਕਰਤਾ। ਮਰਜ਼ੀ ਆ ਤੇਰੀ, ਕਹਿ ਕੇ ਜੱਸੀ ਆਪਣੇ ਡੱਬੇ ਵਿੱਚ ਹੋਰ ਪਾਉਣ ਲੱਗਿਆ। ਪੀ ਕੇ ਉਹ ਬੋਲਿਆ, ਮੈਂ ਕਹਿ ਰਿਹਾ ਸੀ ਅਣਖੀ ਬੰਦਾ ਕੋਈ ਕੋਈ ਹੁੰਦਾ, ਨਹੀਂ ਫੁੱਦੂ ਤਾਂ ਬਥੇਰੇ ਤੁਰੇ ਫਿਰਦੇ ਆ ਦੁਨੀਆ ਤੇ। ਉਹ ਗੱਲ ਤਾਂ ਤੇਰੀ ਠੀਕ ਆ, ਬੋਲ ਕੇ ਨਿੰਦਰ ਚੁੱਪ ਕਰ ਗਿਆ। ਫਿਰ ਆਸੇ-ਪਾਸੇ ਨਜ਼ਰ ਫੇਰਦਿਆਂ ਕਹਿਣ ਲੱਗਿਆ, ਹਨੇਰਾ ਵਾਹਵਾ ਹੋ ਗਿਆ, ਹਾਂ ਹੁਣ ਚੱਲੀਏ ਫਿਰ ਘਰਾਂ ਨੂੰ। ਜੱਸੀ ਨੇ ਆਖਿਆ। ਉਹ ਦੋਵੇਂ ਉੱਠ ਕੇ ਖੜ੍ਹੇ ਹੋ ਗਏ। ਉਹਨਾਂ ਨੇ ਆਪਣੇ ਆਪਣੇ ਡੱਬੇ ਧੋਤੇ। ਬੋਤਲ ਵਿੱਚ ਕੋਈ ਸ਼ਰਾਬ ਬਚੀ ਹੋਈ ਸੀ। ਫਿਰ ਜੱਸੀ ਬੋਤਲ ਲੁਕਾਉਣ ਲਈ ਮੱਕੀ ਦੇ ਕਿਆਰੇ ਵਿੱਚ ਵੜ ਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।